ਅੱਜ ਦੋਸਤੋ ਘਰ ਦੇ ਵਿੱਚ ਅਸੀਂ ਲੱਗਿਆਂਗੇ ਕਰਨ ਤਿਆਰ ਸੇਵੀਆਂ। ਸੇਵੀਆਂ ਜੋ ਕਿ ਪਹਿਲਾਂ ਘਰਾਂ ਦੇ ਵਿੱਚ ਸੇਵੀਆਂ ਬਣਾਈਆਂ ਜਾਂਦੀਆਂ ਸਨ, ਤਾਂ ਹਰ ਇੱਕ ਘਰਾਂ ਦੇ ਵਿੱਚ ਸੇਵੀਆਂ ਬਣੀਆਂ ਵੀਆਂ ਖਾਂਦੇ ਸਨ। ਅੱਜ ਕੱਲ੍ਹ ਸੇਵੀਆਂ ਰੈਡੀਮੇਡ ਆਉਣ ਲੱਗੀਆਂ, ਤਾਂ ਰੈਡੀਮੇਡ ਸੇਵੀਆਂ ਆਪਾਂ ਦੁਕਾਨਾਂ ਤੋਂ, ਪਰਚੂਨ ਦੀਆਂ ਦੁਕਾਨਾਂ ਤੋਂ, ਸ਼ਹਿਰ ਬਾਜ਼ਾਰਾਂ ਚੋਂ ਖਰੀਦ ਲੈਂਦੇ ਹਾਂ, ਜਾਂ ਫਿਰ ਜੋ ਗੱਡੀਆਂ ਵਾਲੇ ਆਉਂਦੇ ਹਨ ਪੀਟਰ ਰੇਹੜੀਆਂ ਵਾਲੇ, ਉਹਨਾਂ ਤੋਂ ਤਿਆਰ ਕਰਵਾ ਲੈਂਦੇ ਹਾਂ। ਪਰ ਅੱਜ ਆਪਾਂ ਖੁਦ ਆਪਦੇ ਘਰ ਦੇ ਵਿੱਚ ਆਪਦੀ ਮਿਹਨਤ ਲੱਗਣ ਦੇ ਨਾਲ ਖੁਦ ਉਹੀ ਪੁਰਾਣਾ ਵਿਰਸੇ ਦੇ ਨਾਲ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਸੇਵੀਆਂ ਘਰਾਂ ਦੇ ਵਿੱਚ ਬਣਾਈਆਂ ਜਾਂਦੀਆਂ ਸਨ, ਕਿੱਦਾਂ ਤਿਆਰ ਕੀਤੀਆਂ ਜਾਂਦੀਆਂ ਸਨ, ਉਸੇ ਤਰ੍ਹਾਂ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਘਰ ਦੇ ਵਿੱਚ ਸੇਵੀਆਂ ਤੁਸੀਂ ਕਿਸ ਤਰ੍ਹਾਂ ਤਿਆਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਦੇ ਨਾਲ ਇਸੇ ਤਰ੍ਹਾਂ ਬਣੇ ਰਹੋ। ਸਾਰੀ ਗੱਲਬਾਤ ਦੱਸਾਂਗੇ ਵੀ ਸੇਵੀਆਂ ਕਿੱਦਾਂ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਘੈਂਟ ਬਲੌਗ ਲੈ ਕੇ ਆਇਆਗਾ ਮੈਂ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂਗੇ ਸੇਵੀਆਂ। ਸੇਵੀਆਂ ਅਕਸਰ ਅੱਜ ਕੱਲ ਮੁੱਲ ਵੀ ਮਿਲ ਜਾਂਦੀਆਂ ਨੇ, ਰੈਡੀਮੇਡ ਬਣੀਆਂ ਬਣਾਈਆਂ ਸੇਵੀਆਂ ਮਿਲ ਜਾਂਦੀਆਂ ਨੇ। ਨਹੀਂ ਤਾਂ ਪਹਿਲਾਂ ਪੁਰਾਣੇ ਸਾਲਾਂ ਦੇ ਵਿੱਚ ਕਿ ਘਰਾਂ ਦੇ ਵਿੱਚ ਸੇਵੀਆਂ ਬਣਾਈਆਂ ਜਾਂਦੀਆਂ ਸਨ। ਅੱਜ ਕੱਲ ਸੇਵੀਆਂ ਮੁੱਲ ਹੀ ਮਿਲ ਜਾਂਦੀਆਂ ਨੇ ਜਾਂ ਸੇਵੀਆਂ ਵੱਟਣ ਵਾਲੀਆਂ ਰੇਹੜੀਆਂ ਹੀ ਆ ਜਾਂਦੀਆਂ ਨੇ, ਉਹਨਾਂ ਦੇ ਉੱਪਰੋਂ ਸੇਵੀਆਂ ਵਟਾ ਲੈਂਦੇ ਹੈਗੇ ਆਪਾਂ। ਪਰ ਅੱਜ ਆਪਾਂ ਸੇਵੀਆਂ ਵੱਟਾਂਗੇ ਘਰ ਦੇ ਵਿੱਚ। ਸੇਵੀਆਂ ਕਿੱਦਾਂ ਵੱਟਣੀਆਂ ਨੇਗੀਆਂ, ਆਪਾਂ ਕੀ ਕੀ ਕਰਨਾ ਪੈਂਦਾ ਇਹਦੇ ਲਈ, ਕਿਵੇਂ ਪ੍ਰੋਸੈਸ ਆ ਸਾਰਾ, ਇਹ ਨੂੰ ਸਾਰਾ ਕੰਟੀਨਿਊ ਦੱਸਾਂਗੇ ਆਪਾਂ। ਹੁਣ ਲੱਗਿਆਂਗੇ ਆਪਾਂ ਜਿੰਦੀ ਬੰਨਣ। ਜਿੰਦੀ ਬੰਨਣੀ ਹੈਗੀ ਆਪਾਂ। ਜਿੰਦੀ ਬੰਨਣ ਦੇ ਲਈ ਆਪਾਂ ਨੂੰ ਇੱਕ ਮੰਜੇ ਦੀ ਜ਼ਰੂਰਤ ਪੈਂਦੀ ਹੈ ਇਹਦੇ ਉੱਤੇ। ਦੋਸਤੋ, ਮੰਜੇ ਦੀ ਕਿੱਦਾਂ ਜ਼ਰੂਰਤ ਪੈਂਦੀ ਹੈਗੀ ਉਹ ਸਾਰਾ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਹੁਣ ਬੰਨ ਲਈ ਆਪਾਂ ਜਿੰਦੀ। ਲਓ ਜੀ ਦੋਸਤੋ, ਮੇਰੇ ਹੱਥ ਦੇ ਵਿੱਚ ਆ ਗਈ ਇਹ ਜਿੰਦਰੀ, ਜਿਸ ਜਿੰਦਰੀ ਦੇ ਨਾਲ ਇਹ ਸੇਵੀਆਂ ਵੱਟੀਆਂ ਜਾਂਦੀਆਂ ਨੇ। ਤੇ ਆਓ ਆਪਾਂ ਹੁਣ ਜਿੰਦਰੀ ਨੂੰ ਇਹਨੂੰ ਕੱਸ ਦਿਆਂਗੇ। ਜਿੰਦਰੀ ਦੇ ਵਿੱਚ ਆਪਾਂ ਜਾਲੀ ਪਾ ਕੇ ਢੱਕਣੇ ਦਾ ਕੱਸ ਦਿੱਤਾ ਗਿਆਗਾ ਤੇ ਹੁਣ ਇਸ ਜਿੰਦਰੀ ਨੂੰ ਕਰਨਾਗਾ ਆਪਾਂ ਇੱਥੇ ਫਿੱਟ। ਇਹਦੀ ਫਿਟਿੰਗ ਦੇ ਲਈ ਆਪਾਂ ਜਿੰਦਰੀ ਨੂੰ ਪਹਿਲਾਂ ਇਹਨੂੰ ਧੋਤਾ ਸਵਾਰਿਆ ਪਾਣੀ ਦੇ ਨਾਲ। ਸਾਰਾ ਪ੍ਰੋਸੈਸ ਦਿਖਾਵਾਂਗੇ ਵੀ ਕਿੰਨੀ ਮਿਹਨਤ ਹੁੰਦੀ ਸੀਗੀ। ਤਾਂ ਹੁਣ ਅੱਜ ਕੱਲ ਕਰਨੋਂ ਹਟ ਗਿਆ ਆਪਾਂ ਤਾਂ ਬਣੀਆਂ ਬਣਾਈਆਂ ਸੇਵੀਆਂ ਨੇ ਜਿਹੜੀਆਂ ਉਹ ਲੈ ਆਉਣੇ ਹੁੰਦੇ ਹੈਗੇ। ਅੱਜ ਆਪਾਂ ਪ੍ਰੋਸੈਸ ਆ ਜਿਹੜਾ ਇਹ ਘਰ ਦੇ ਵਿੱਚ ਕਰਾਂਗੇ। ਲਓ ਜੀ, ਜਿੰਦਰੀ ਆਪਾਂ ਇੱਥੇ ਉਹ ਲਾਤੀ, ਹੁਣ ਇਹਨੂੰ ਆਪਾਂ ਕਰ ਦਈਏ ਟਾਈਟ। ਇਹ ਪਹਿਲਾਂ ਸਾਨੂੰ ਉੱਨੀ ਸੌ ਨੱਬੇ, ਪਚਾਨਵੇਂ, ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਤੱਕ ਤਾਂ ਇਹ ਵੱਟਦੇ ਰਹੇ। ਉਸ ਤੋਂ ਬਾਅਦ ਘਰਾਂ ਦੇ ਵਿੱਚ ਇਹ ਸੇਵੀਆਂ ਵੱਟਣੀਆਂ ਕਰਤੀਆਂ ਬੰਦ, ਤਾਂ ਕਹਿੰਦੇ ਵੀ ਬਣੀਆਂ ਬਣਾਈਆਂ ਹੀ ਲੈ ਕੇ ਆ ਜਾਂਦੇ ਨੇਗੇ ਜਾਂ ਪੀਟਰ ਰੇਹੜਿਆਂ ਵਾਲੇ ਫਿਰਦੇ ਹੁੰਦੇ ਨੇ, ਉਹਨਾਂ ਤੋਂ ਤਿਆਰ ਕਰਵਾ ਲੈਂਦੇ ਆ। ਪਰ ਅੱਜ ਆਪਾਂ ਕਰਾਂਗੇ ਆਪ ਘਰੇ ਤਿਆਰ, ਨਹੀਂ ਮੁੱਲ ਲਿਆਉਣੀਆਂ, ਤੇ ਕਰਦੇ ਆ ਪੁਰਾਣੀ ਪੇਂਡੂ ਸੱਭਿਆਚਾਰ ਯਾਦ। ਕਿਹਦੇ ਕਿਹਦੇ ਘਰਾਂ ਦੇ ਵਿੱਚ ਹਲੇ ਵੀ ਘਰੇ ਹੀ ਵੱਟੀਆਂ ਜਾਂਦੀਆਂ ਨੇ ਹੱਥੀਂ ਸੇਵੀਆਂ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਤਾਂ ਆਹ ਆ ਗਈ ਇਹਦੀ ਹੱਥੜੀ ਉੱਪਰਲੀ। ਤਾਂ ਜਿਹਦੇ ਘਰਾਂ ਦੇ ਵਿੱਚ ਇਹ ਮਸ਼ੀਨ ਹਲੇ ਵੀ ਹੈਗੀ ਹੈਗੀ ਸੇਵੀਆਂ ਵੱਟਣ ਵਾਲੀ, ਉਹ ਵੀ ਜ਼ਰੂਰ ਦੱਸ ਦਿਓ। ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਹਨਾ ਸ਼ੇਅਰ ਕਰਿਓ, ਪਤਾ ਲੱਗ ਸਕੇ ਵੀ ਕਿਹਦੇ ਕਿਹਦੇ ਘਰੇ ਇਹ ਵਿਰਸਾ ਸਾਂਭ ਕੇ ਰੱਖਿਆ ਗਿਆ ਹੈਗਾ। ਲਓ ਵੀ ਦੋਸਤੋ, ਜਿੰਦੀ ਆ ਜਿਹੜੀ ਆਪਾਂ ਕੰਪਲੀਟ ਕਰਕੇ ਫਿੱਟ ਕਰਤੀ ਇਹਦੇ ਉੱਪਰ।
ਤਾਂ ਜਿਹੜੀ ਆਹ ਚੀਜ਼ ਹੈਗੀ, ਇਹਦੇ ਵਿੱਚ ਦੀ ਪਊਗਾ ਆਟਾ, ਜਿਸ ਆਟੇ ਦੀਆਂ ਵੱਟੀਆਂ ਜਾਣਗੀਆਂ ਸੇਵੀਆਂ। ਤਾਂ ਇਹਦੇ ਨੀਚੇ ਦੀ ਇੱਥੋਂ ਦੀ ਸੇਵੀਆਂ ਨੇਗੀਆਂ ਜਿਹੜੀਆਂ ਥੱਲੇ ਨੀਚੇ ਆਉਣਗੀਆਂ। ਕਿੱਦਾਂ ਆਉਣਗੀਆਂ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਸਾਰਾ ਭਾਂਡਾ ਠੀਕਰਾ ਜਿਹੜਾ ਰੈਡੀ ਕਰ ਲਿਆ, ਤਾਂ ਦੇਖ ਸਕਦੇ ਹੋ ਤੇਲ ਵਗੈਰਾ ਸਾਰਾ ਕੁਝ ਰੱਖ ਲਿਆ। ਦੇਖ ਸਕਦੇ ਹੋ ਸਾਰਾ ਰਾਸ਼ਨ ਪਾਣੀ ਹਨਾ, ਜਿਹੜਾ ਆਟਾ ਵਗੈਰਾ ਗੁੰਨਣਾ ਕਰਨਾਗਾ, ਸਾਰਾ ਕੁਝ ਲਿਆ ਕੇ ਰੱਖ ਲਿਆ, ਪਾਣੀ ਵਗੈਰਾ। ਇੱਥੇ ਆਟਾ ਹੋਵੇਗਾ ਰੈਡੀ ਤੇ ਉਦੋਂ ਬਾਅਦ ਇਹ ਸੇਵੀਆਂ ਨੇ ਜਿਹੜੀਆਂ ਇਹ ਤਿਆਰ ਕਰਾਂਗੇ। ਤਾਂ ਕਿੱਦਾਂ ਕਰਾਂਗੇ ਤਿਆਰ, ਸਾਰਾ ਕੁਝ ਦਿਖਾਵਾਂਗੇ। ਸੇਵੀਆਂ ਵਾਲੀ ਮਸ਼ੀਨ ਆ ਜਿਹੜੀ ਮੰਜੇ ਦੇ ਉੱਪਰ ਫਿੱਟ ਕਰ ਲੈਤੀ ਗਈ ਹੈਗੀ ਤੇ ਅੱਜ ਵੱਟੀਆਂ ਜਾਣਗੀਆਂ ਸਾਡੇ ਘਰ ਦੇ ਵਿੱਚ ਸੇਵੀਆਂ। ਤੇ ਕਿਹਦੇ ਕਿਹਦੇ ਘਰਾਂ ਦੇ ਵਿੱਚ ਇਦਾਂ ਵੱਟੀਆਂ ਜਾਂਦੀਆਂ ਨੇਗੀਆਂ ਸੇਵੀਆਂ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਆਹ ਮਸ਼ੀਨ ਕਿਹਦੇ ਕਿਹਦੇ ਘਰਾਂ ਦੇ ਵਿੱਚ ਹਲੇ ਵੀ ਸਾਂਭ ਕੇ ਰੱਖੀ ਗਈ ਹੈਗੀ, ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਆਓ ਆਪਾਂ ਹੁਣ ਕਰਦੇ ਹਾਂ ਆਪਣਾ ਵਲੌਗ ਸ਼ੁਰੂ ਤੇ ਕਿੱਦਾਂ ਵੱਟੀਆਂ ਜਾਂਦੀਆਂ ਨੇ ਸੇਵੀਆਂ, ਸਾਰਾ ਕੁਝ ਦਿਖਾਉਣੇ ਆ ਤੁਹਾਨੂੰ ਵਿਸਤਾਰ ਦੇ ਨਾਲ। ਤੇ ਪੇਜ ਪੀਬੀ ਉੱਨੀ BLACK D ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਜਿੰਨਾ ਹੋ ਸਕਦਾਗਾ ਅੱਗੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਤੇ ਸਾਡਾ ਜਮੂਰਾ ਬੈਠਾਗਾ ਤਿਆਰ ਤੇ ਇਹ ਚਲਾਵੇਗਾ ਮਸ਼ੀਨ। ਲਓ ਜੀ, ਹੁਣ ਆਟਾ ਗਾ ਜਿਹੜਾ ਉਹ ਪਰਾਤ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ ਗਿਆਗਾ। ਤਾਂ ਜਿਸ ਆਟੇ ਦੀਆਂ ਵੱਟੀਆਂ ਜਾਣੀਆਂ ਨੇਗੀਆਂ ਇਹ ਸੇਵੀਆਂ, ਦੇਖਦੇ ਹਾਂ ਵੀ ਕਿੱਦਾਂ ਤਿਆਰ ਕਰਨਗੇ ਸੇਵੀਆਂ ਨੂੰ ਇਹ, ਕਿੰਨੀ ਕੁ ਇਹਦੇ ਉੱਤੇ ਮਿਹਨਤ ਆਉਂਦੀ ਆ। ਤਾਂ ਉਸ ਮਿਹਨਤ ਕਾਰਨ ਹੁਣ ਜੋ ਘਰਾਂ ਦੇ ਵਿੱਚ ਸੇਵੀਆਂ ਵੱਟਣੀਆਂ ਨੇ ਬੰਦ ਕੀਤੀਆਂ ਵੀਆਂ ਨੇਗੀਆਂ, ਅੱਜ ਤੁਹਾਨੂੰ ਸਾਰਾ ਪ੍ਰੋਸੈਸ ਉਹ ਦਿਖਾਈ ਦੇਣਾਗਾ। ਤਾਂ ਦੇਖ ਲਓ ਵੀ ਇਹ ਆਟਾ ਜਿਹੜਾ ਹੁਣ ਤਿਆਰ ਹੋ ਰਿਹਾ ਹੈਗਾ। ਤਾਂ ਜਿਸ ਆਟੇ ਦੇ ਨਾਲ ਸੇਵੀਆਂ ਵੱਟੀਆਂ ਜਾਣੀਆਂ ਨੇਗੀਆਂ, ਉਹ ਆਟਾ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੰਨਾ ਆਟਾ ਗਾ। ਤੇ ਆਟਾ ਜੋ ਪਾਇਆ ਹੋਇਆ ਪਰਾਤ ਦੇ ਵਿੱਚ, ਉਹਨੂੰ ਪਾਣੀ ਦੇ ਨਾਲ ਗੁੰਨਿਆ ਜਾ ਰਿਹਾ ਹੈਗਾ। ਤਾਂ ਗੁੰਨਣ ਦਾ ਤਰੀਕਾ ਤਾਂ ਹਰ ਇੱਕ ਦੇ ਘਰਾਂ ਦੇ ਵਿੱਚ ਪਤਾ ਹੀ ਹੁੰਦਾ ਗਾ ਵੀ ਕਿੱਦਾਂ ਗੁੰਨਣਾ ਕਰਨਾ ਹੁੰਦਾ ਗਾ। ਤਾਂ ਦੇਖ ਲਵੋ, ਤੇ ਆਹ ਜਿੰਦਰੀ ਲੱਗੀ ਵੀ ਹੈਗੀ, ਇਸ ਜਿੰਦਰੀ ਦੇ ਨਾਲ ਇਹ ਸੇਵੀਆਂ ਨੇ ਜਿਹੜੀਆਂ ਇਹ ਵੱਟੀਆਂ ਜਾਂਦੀਆਂ ਨੇਗੀਆਂ। ਤਾਂ ਇੰਨਾ ਪ੍ਰੋਸੈਸ ਇਹ ਕਰਨਾ ਪੈਂਦਾ ਗਾ। ਇਹ ਸੈਟਅਪ ਆਪਾਂ ਇਦਾਂ ਲਾ ਕੇ ਰੱਖ ਲਿਆ ਹੁਣ। ਤਾਂ ਇਸ ਸੈਟਅਪ ਦੇ ਨਾਲ ਆ ਜਿਹੜਾ ਸੇਵੀਆਂ ਦਾ ਪ੍ਰੋਸੈਸ ਹੈਗਾ, ਕਿੱਦਾਂ ਬੰਨ ਕਰਨਗੀਆਂ, ਉਹ ਸਾਰੀਆਂ ਤੁਹਾਨੂੰ ਕੰਟੀਨਿਊ ਵੀਡੀਓ ਦੇ ਵਿੱਚ ਦਿਖਾਈ ਚੱਲਾਂਗੇ ਆਪਾਂ। ਵੀਡੀਓ ਦੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ। ਤਾਂ ਆਟਾ ਜਿਹੜਾ ਉਹ ਬਣਨਾ ਤਿਆਰ ਹੋ ਗਿਆ, ਗੁੱਝਣਾ ਸ਼ੁਰੂ ਹੋ ਗਿਆ। ਤਾਂ ਨਾਲ ਹੀ ਇਹ ਸਰਸੋਂ ਦਾ ਤੇਲ ਰੱਖਿਆ ਪਿਆ ਹੈਗਾ, ਜਿਹੜਾ ਘਰਾਂ ਦੇ ਵਿੱਚ ਸਰੋਂ ਕਢਾ ਕੇ ਆਪਦਾ ਪਿਓਰ ਤੇਲ ਹੈਗਾ। ਤੇ ਇਹ ਕੋਲ ਨਜ਼ਦੀਕ ਪਾਣੀ ਰੱਖਿਆ ਗਿਆ ਹੈਗਾ ਤੇ ਇਸ ਬਾਲਟੀ ਦੇ ਵਿੱਚ ਕੱਪੜਾ ਦਿੱਤਾ ਹੋਇਆ, ਇਹਦੇ ਵਿੱਚ ਆਟਾ ਹੀ ਪਿਆ ਹੈਗਾ। ਤਾਂ ਮਸ਼ੀਨ ਫਿੱਟ ਕਰਕੇ ਲਾਈ ਪਈ ਹੈਗੀ। ਸਮਾਂ ਗਾ ਟਾਈਮ ਆ ਜਿਹੜਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਆਗੇ। ਦੇਖ ਸਕਦੇ ਹੋ ਦੋਸਤੋ, ਪੰਤਾਲੀ ਹੋ ਚੁੱਕੇ ਨੇਗੇ ਤੇ ਸਵੇਰ ਸਵੇਰ ਦੇ ਟਾਈਮ ਅਸੀਂ ਲਾਗੇ ਸੇਵੀਆਂ ਵੱਟਣ। ਤਾਂ ਤੁਹਾਨੂੰ ਪਤਾ ਹੀ ਹੈਗਾ ਹੁਣ ਰੁੱਤ ਆ ਗਈ ਜਿਹੜੀ ਸੇਵੀਆਂ ਵੱਟਣ ਦੀ ਆ। ਉੱਪਰ ਪੱਖਾ ਜਿਹੜਾ ਸੀ ਉਹ ਚਲਾ ਰੱਖਿਆ ਹੈਗਾ, ਕਿਉਂਕਿ ਗਰਮੀ ਦੇ ਦਿਨ ਨੇਗੇ, ਗਰਮੀ ਵੀ ਪੈਂਦੀ ਹੈਗੀ। ਤਾਂ ਹੁਣ ਸੇਵੀਆਂ ਜਿਹੜੀਆਂ ਆਟਾ ਗਾ ਜਿਹੜਾ ਰੈਡੀ ਹੋ ਰਿਹਾ ਹੈਗਾ। ਤੇ ਲੈ ਵੀ ਮਿੱਤਰਾ, ਬਹਿ ਜਾ ਮਸ਼ੀਨ ਦੇ ਉੱਪਰ। ਲਓ ਜੀ, ਪਹਿਲਾ ਪੂਰ ਇਹਦੇ ਵਿੱਚ, ਪਹਿਲਾ ਆਟਾ ਇਹਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਹੈਗਾ। ਦੇਖਦੇ ਆਂਗੇ ਵੀ ਹੁਣ ਕਿੱਦਾਂ ਦੀਆਂ ਇਹ ਬਣ ਕੇ ਨਿਕਲਣਗੀਆਂ। ਤਾਂ ਦੇਖ ਲਓ, ਆਟਾ ਇਹਦੇ ਵਿੱਚ ਪੈਂਦਾ, ਇਸ ਦੇ ਵਿੱਚ ਆਟਾ ਗਾ ਜਿਹੜਾ ਇੱਥੋਂ ਦੀ ਵਿੱਚ ਪਾਇਆ ਜਾ ਰਿਹਾ ਹੈਗਾ। ਐਦਾਂ ਇਹਦੀਆਂ ਆਟੇ ਦੀਆਂ ਗੋਲੀਆਂ ਜਿਹੜੀਆਂ ਨੇ ਬਣਾਉਣੀਆਂ ਪੈਂਦੀਆਂ ਨੇਗੀਆਂ। ਗੋਲੀਆਂ ਐਦਾਂ ਆਟੇ ਦੀਆਂ ਬਣਾ ਕੇ ਤਾਂ ਇਸ ਤਰ੍ਹਾਂ ਇਹਦੇ ਵਿੱਚ ਪਾਈਆਂ ਜਾਣਗੀਆਂ। ਤਾਂ ਨੀਚੇ ਦੀਆਂ ਜਿਹੜੀਆਂ ਸੇਵੀਆਂ ਬਣ ਬਣ ਕੇ ਤੇ ਨਾਲ ਉਹਨੂੰ ਸਰੋਂ ਦਾ ਤੇਲ ਆ ਜਿਹੜਾ ਉਹ ਵੀ ਲਾਉਣਾ ਪੈਂਦਾ ਜ਼ਰੂਰ। ਸਰੋਂ ਦਾ ਤੇਲ ਲਾ ਕੇ ਦੇਖੋ, ਜਿੰਦਰੀ ਦੇ ਵਿੱਚ ਇਹ ਮਸ਼ੀਨ ਦੇ ਵਿੱਚ ਪਾਈਆਂ ਜਾ ਰਹੀਆਂ ਹੈਗਾ ਆਟਾ। ਤਾਂ ਨੀਚੇ ਦੀ ਤੁਹਾਨੂੰ ਦਿਖਾਵਾਂਗੇ ਆਪਾਂ।
ਸੇਵੀਆਂ ਦੇਖ ਸਕਦੇ ਹੋ ਤੁਸੀਂ, ਜਾਲੀ ਦੇ ਵਿੱਚ ਦੀ ਬਣ ਬਣ ਕੇ ਨੀਚੇ ਨਿਕਲਣੀਆਂ ਸ਼ੁਰੂ ਹੋ ਚੁੱਕੀਆਂ ਨੇਗੀਆਂ। ਫੋਕਸ ਕਰਨ ਦੇ ਮੈਨੂੰ ਥੋੜ੍ਹਾ ਜਿਹਾ ਫੋਕਸ ਆਊਟਿੰਗ ਦੇ ਰਿਹਾ ਹੈਗਾ। ਤਾਂ ਹੁਣ ਤੁਸੀਂ ਦੇਖੋ ਵੀ ਸੇਵੀਆਂ ਨੇ ਜਿਹੜੀਆਂ ਬਣ ਕੇ ਵਿੱਚੋਂ ਬਾਹਰ ਆਉਣ ਲੱਗ ਗਈਆਂ। ਮਸ਼ੀਨ ਦੇ ਵਿੱਚੋਂ ਨੀਚੋਂ ਦੇਖ ਲਓ ਤੁਸੀਂ ਸੇਵੀਆਂ ਕਿੱਦਾਂ ਆ ਰਹੀਆਂ ਨੇਗੀਆਂ। ਕਿਉਂ ਲੱਗ ਗਈਆਂ ਨਾ ਜੀ ਸੇਵੀਆਂ ਲੌਂਕਣ। ਹੁਣ ਇਹ ਸੇਵੀਆਂ ਨੇਗੀਆਂ ਜਿਹੜੀਆਂ ਘਰਾਂ ਦੇ ਵਿੱਚ ਤਿਆਰ ਹੋ ਜਾਂਦੀਆਂ ਨੇਗੀਆਂ। ਤਾਂ ਦੇਖੋ ਸੇਵੀਆਂ ਬਾਹਰ ਆ ਰਹੀਆਂ ਨੇਗੀਆਂ ਤੇ ਉੱਪਰ ਆਟਾ ਜਿਹੜਾ ਉਹ ਹੋਰ ਪਾਇਆ ਜਾ ਰਿਹਾ ਹੈਗਾ। ਤਾਂ ਹੁਣ ਤੁਹਾਨੂੰ ਮੈਂ ਦੂਰ ਤੋਂ ਵੀ ਦਿਖਾ ਦੇਣਾ ਗਾ। ਤਾਂ ਦੇਖ ਸਕਦੇ ਹੋ ਵੀ ਕਿੱਦਾਂ ਸੇਵੀਆਂ ਨੇ ਜਿਹੜੀਆਂ ਬਣ ਕੇ ਨਿਕਲਣੀਆਂ ਸ਼ੁਰੂ ਹੋ ਗਈਆਂ। ਤਾਂ ਸੇਵੀਆਂ ਨੀਚੇ ਲੌਂਕਦੀਆਂ ਵੀ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਕਿੱਦਾਂ ਨੀਚੇ ਲੌਂਕ ਰਹੀਆਂ ਨੇਗੀਆਂ ਸੇਵੀਆਂ, ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਸੇਵੀਆਂ ਇਸ ਤਰ੍ਹਾਂ ਬਣਦੀਆਂ ਨੇਗੀਆਂ ਇਹ। ਤਾਂ ਜਿਹੜਾ ਗੁਰਵਿੰਦਰ ਸਿੰਘ ਧਾਲੀਵਾਲ ਸਾਡਾ, ਦੇਖੋ ਕਿੱਦਾਂ ਉਹਦਾ ਜ਼ੋਰ ਲੱਗ ਰਿਹਾ ਤੇ ਹੱਸ ਵੀ ਰਿਹਾ ਹੈਗਾ, ਚੌੜ ਵੀ ਕਰ ਰਿਹਾ ਹੈਗਾ ਉਹ। ਤਾਂ ਦੇਖੋ ਸੇਵੀਆਂ ਨੇ ਜਿਹੜੀਆਂ ਲੌਂਕਣੀਆਂ ਸ਼ੁਰੂ ਹੋ ਗਈਆਂ। ਤਾਂ ਇਹਨਾਂ ਨੂੰ ਉਸ ਤੋਂ ਬਾਅਦ ਇੱਥੋਂ ਤੋੜ ਕੇ ਉਸ ਦੇ ਉੱਪਰ ਪਾ ਕੇ ਆਇਆ ਜਾਂਦਾ ਹੁੰਦਾ ਹੈਗਾ। ਤਾਂ ਦੇਖ ਸਕਦੇ ਹੋ ਦੋਸਤੋ ਵੀ ਇਹ ਸੇਵੀਆਂ ਨੇ ਜਿਹੜੀਆਂ ਵੱਟੀਆਂ ਜਾ ਰਹੀਆਂ ਨੇ ਹਨਾ। ਸੇਵੀਆਂ ਤੁਹਾਨੂੰ ਦਿਖਾਤੀਆਂ ਅਸੀਂ। ਤਾਂ ਦੇਖ ਸਕਦੇ ਹੋ ਇਦਾਂ ਇਹ ਸੇਵੀਆਂ ਨੀਚੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਜਿਉਂ-ਜਿਉਂ ਮਸ਼ੀਨ ਦੇ ਉੱਪਰੋਂ ਗੇੜਾ ਪਈ ਜਾਂਦਾ ਰਹਿੰਦਾ ਹੈਗਾ, ਤਾਂ ਇਹ ਨੀਚੇ ਇਦਾਂ ਲੌਂਕਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਤਾਂ ਹੁਣ ਇਹ ਨੀਚੋਂ ਇਹ ਤੋੜੀਆਂ ਜਾਣਗੀਆਂ, ਕੱਟੀਆਂ ਜਾਣਗੀਆਂ ਨੀਚੋਂ, ਤੇ ਉਸ ਤੋਂ ਬਾਅਦ ਇਹਨੂੰ ਧੁੱਪ ਦੇ ਵਿੱਚ ਲਿਜਾ ਕੇ ਧੁੱਪੇ ਪਾਈਆਂ ਜਾਂਦੀਆਂ ਨੇਗੀਆਂ ਵੀ ਇਹ ਜਿਹੜੀਆਂ ਸੁੱਕ ਜਾਣ, ਕਿਉਂਕਿ ਹੁਣ ਤਾਂ ਗਰਮੀ ਬਹੁਤ ਜ਼ਿਆਦਾ ਆ, ਧੁੱਪਾਂ ਦੇ ਦਿਨਾਂ ਦਾ ਸੀਜ਼ਨ ਆ ਹਨਾ। ਤਾਂ ਗਰਮੀਆਂ ਦੇ ਵਿੱਚ ਹੀ ਸੇਵੀਆਂ ਵੱਟਣ ਦਾ ਅਸਲ ਨਜ਼ਾਰਾ ਹੀ ਇਹ ਉਦੋਂ ਆਉਂਦਾ ਗਾ। ਨਾਲੇ ਉਹ ਇਸ ਗਰਮੀਆਂ ਦੇ ਵਿੱਚ ਹੀ ਸੇਵੀਆਂ ਜ਼ਿਆਦਾਤਰ ਵੱਟੀਆਂ ਜਾਂਦੀਆਂ ਨੇਗੀਆਂ। ਇਸ ਤਰ੍ਹਾਂ ਇਹ ਸੇਵੀਆਂ ਲਿਜਾਈਆਂ ਜਾਂਦੀਆਂ ਨੇਗੀਆਂ। ਤਾਂ ਇਸ ਤਰ੍ਹਾਂ ਇਹ ਧੁੱਪ ਦੇ ਵਿੱਚ ਬਾਹਰ ਰੱਸੀਆਂ ਜਾਂ ਤਾਰਾਂ ਦੇ ਉੱਪਰ ਇਹ ਪਾਈਆਂ ਜਾਂਦੀਆਂ ਤੇ ਨੀਚੇ ਜਿਹੜੀ ਬੋਰੀ ਆ ਉਹ ਵਸਾਈ ਜਾਂਦੀ ਹੁੰਦੀ ਹੈਗੀ। ਇਸ ਤਰ੍ਹਾਂ ਇਹਨਾਂ ਨੂੰ ਧੁੱਪ ਦੇ ਵਿੱਚ ਲਿਆ ਕੇ ਪਾ ਦਿੱਤਾ ਜਾਂਦਾ ਗਾ ਕਿ ਧੁੱਪ ਦੇ ਵਿੱਚ ਤਾਂ ਪਾਈਆਂ ਜਾਂਦੀਆਂ ਨੇ ਵੀ ਇਹ ਇੱਥੇ ਸੁੱਕ ਜਾਣ। ਜਿਵੇਂ ਜਿਵੇਂ ਇਹ ਸੁੱਕੀ ਜਾਣਗੀਆਂ, ਇਹ ਟੁੱਟ ਟੁੱਟ ਕੇ ਨੀਚੇ ਬੋਰੀ ਜਾਂ ਕੱਪੜਾ ਜਾਂ ਪੱਲੀ ਵਗੈਰਾ, ਜਿਵੇਂ ਸਾਡੇ ਤਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਦੇ ਵਿੱਚ ਪਿੰਡਾਂ ਵਾਲੇ ਘਰਾਂ ਦੇ ਵਿੱਚ ਤਾਂ ਬੋਰੀਆਂ ਪੱਲੀਆਂ ਹੀ ਹੁੰਦੀਆਂ ਨੇ, ਅਸੀਂ ਪੱਲੀਆਂ ਵਗੈਰਾ ਵਸਾ ਦਿੱਤੀਆਂ ਜਾਂਦੀਆਂ ਨੇਗੀਆਂ। ਉਹਨਾਂ ਪੱਲੀਆਂ ਦੇ ਉੱਪਰ ਇਹ ਜਿਹੜੀਆਂ ਆ ਕੇ ਟੁੱਟ ਟੁੱਟ ਕੇ ਇਹ ਆਪੀ ਜਿਵੇਂ ਜਿਵੇਂ ਸੁੱਕੀ ਜਾਣਗੀਆਂ, ਉਦਾਂ ਉਦਾਂ ਟੁੱਟ ਟੁੱਟ ਕੇ ਇਹ ਨੀਚੇ ਹੈਗੀਆਂ ਜਿਹੜੀਆਂ ਗਿਰੀ ਜਾਣਗੀਆਂ, ਨੀਚੇ ਡਿੱਗੀ ਜਾਂਦੀਆਂ ਰਹਿੰਦੀਆਂ ਨੇਗੀਆਂ। ਤਾਂ ਇਸ ਤਰ੍ਹਾਂ ਜਿਹੜੀ ਇਹ ਸੇਵੀਆਂ ਦੀ ਮੇਕਿੰਗ ਹੈਗੀ, ਇਸ ਤਰ੍ਹਾਂ ਜਿਹੜੀਆਂ ਸੇਵੀਆਂ ਨੇਗੀਆਂ ਇਹ ਤਿਆਰ ਕੀਤੀਆਂ ਜਾਂਦੀਆਂ ਨੇ। ਜਿਹੜੀਆਂ ਸੇਵੀਆਂ ਤੁਹਾਨੂੰ ਆਪਾਂ ਦਿਖਾ ਰਹੇ ਹੈਗੇ ਤਾਂ ਬਹੁਤ ਹੀ ਬਿਹਤਰੀਨ ਹੁੰਦੀਆਂ ਨੇ ਸੇਵੀਆਂ, ਖਾਣ ਦੇ ਵਿੱਚ ਵੀ ਸਵਾਦਿਸ਼ਟ ਹੁੰਦੀਆਂ ਨੇ ਤੇ ਨਾਲੇ ਸੇਵੀਆਂ ਦੇ ਨਾਲ ਜਿਹੜੀ ਸਰੀਰ ਨੂੰ ਤਾਕਤ ਮਿਲਦੀ ਹੈਗੀ। ਦੁੱਧ ਦੇ ਵਿੱਚ ਉਬਾਲ ਕੇ ਬਣਾਈਆਂ ਜਾਂਦੀਆਂ ਨੇਗੀਆਂ। ਅਕਸਰ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਇਦਾਂ ਹੀ ਤਿਆਰ ਕੀਤੀਆਂ ਜਾਂਦੀਆਂ ਸੀ, ਤਾਂ ਹੁਣ ਥੋੜ੍ਹਾ ਜਿਹਾ ਆਲਸੀ ਹੋ ਗਏ ਅਸੀਂ। ਡਿਜੀਟਲ ਜਿੱਦਾਂ ਜ਼ਮਾਨਾ ਆ ਰਿਹਾ, ਜ਼ਮਾਨੇ ਦੇ ਹਿਸਾਬ ਨਾਲ ਇਹ ਬਣਾਉਣੀਆਂ ਨੇ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਨੇ ਘਰਾਂ ਦੇ ਵਿੱਚ। ਅੱਜ ਕੱਲ੍ਹ ਤਾਂ ਬਣੀਆਂ ਬਣਾਈਆਂ ਜਿਹੜੀਆਂ ਰੈਡੀਮੇਡ ਆਉਂਦੀਆਂ ਨੇ ਉਹ ਸੇਵੀਆਂ ਲੈਣ ਲੱਗ ਗਏ, ਕਿਉਂਕਿ ਆਲਸੀ ਹੁੰਦੇ ਤੁਰੇ ਜਾਂਦੇ ਹੈਗੇ, ਕੰਮ ਕਾਜ ਆ ਜਿਹੜੇ ਉਹ ਛੱਡਦੇ ਤੁਰੇ ਜਾਂਦੇ ਆ, ਆਪਦੇ ਵਿਰਸੇ ਤੋਂ ਆ ਜਿਹੜੇ ਉਹ ਦੂਰ ਹੁੰਦੇ ਤੁਰੇ ਜਾਂਦੇ ਹੈਗੇ। ਤਾਂ ਦੋਸਤੋ ਜ਼ਰੂਰ ਘਰਾਂ ਦੇ ਵਿੱਚ ਆਪਦੀਆਂ ਸੇਵੀਆਂ ਬਣਾ ਕੇ ਆਪ ਹੀ ਤਿਆਰ ਕਰਵਾ ਕੇ ਉਹ ਕਰਿਆ ਕਰੋ, ਕੋਈ ਬਾਹਲੀ ਮਿਹਨਤ ਨਹੀਂ ਹੈਗੀ, ਘੰਟਾ ਦੋ ਘੰਟਿਆਂ ਦਾ ਸਮਾਂ ਜ਼ਰੂਰ ਲੱਗ ਜਾਂਦਾ ਗਾ। ਤਾਂ ਜਿਹੜੀਆਂ ਘਰ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ ਨੇ ਸੇਵੀਆਂ, ਉਹਨਾਂ ਵਰਗੀ ਕੋਈ ਰੀਸ ਨਹੀਂ ਹੁੰਦੀ। ਜੋ ਮੁੱਲ ਦੀਆਂ ਲੈ ਕੇ ਖਾਂਦੇ ਆਪਾਂ, ਉਹ ਲੈ ਕੇ ਖਾਣ ਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਦੇਖ ਸਕਦੇ ਹੋਗੇ ਤਾਂ ਸਾਡੇ ਘਰ ਦੇ ਵਿੱਚ ਸੇਵੀਆਂ ਨੇ ਜਿਹੜੀਆਂ ਉਹ ਇਦਾਂ ਤਿਆਰ ਕੀਤੀਆਂ ਜਾ ਰਹੀਆਂ ਨੇਗੀਆਂ। ਇਦਾਂ ਸਾਰਾ ਅੱਜ ਅਸੀਂ ਸੈਟਅਪ ਆ ਜਿਹੜਾ ਲਾਇਆ ਵਿਆਗਾ। ਤਾਂ ਇਸ ਤਰ੍ਹਾਂ ਜਿੰਦਰੀ ਲਾ ਕੇ ਸੇਵੀਆਂ ਨੂੰ ਤਿਆਰ ਕੀਤਾ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਥੱਲੇ ਨੂੰ ਨੀਚੇ ਨੂੰ ਆਉਂਦੀਆਂ। ਇਹ ਸ਼ੁੱਧ ਦੇਸੀ ਆਟੇ ਦੀਆਂ ਬਣਾਈਆਂ ਗਈਆਂ ਨੇਗੀਆਂ ਇਹ। ਤਾਂ ਵਧੀਆ ਆਟਾ, ਘਰ ਦਾ ਆਟਾ ਗਾ। ਦੇਖੋ, ਇਦਾਂ ਇਹ ਪੇੜੇ ਜੇ ਬਣਾ ਬਣਾ ਕੇ ਇਹਦੇ ਵਿੱਚ ਪਾਏ ਜਾਂਦੇ ਹੈਗੇ। ਆਟਾ ਇਦਾਂ ਗੁੰਨਿਆ ਜਾਂਦਾ ਗਾ ਇਹ। ਤਾਂ ਥੋੜਾ ਜਿਹਾ ਜਦੋਂ ਆਟੇ ਦਾ ਪੇੜਾ ਜਿਹਾ ਬਣਾ ਕੇ ਲੈ ਕੇ ਜਾਣਾਗਾ, ਤਾਂ ਉਸ ਸਮੇਂ ਜਦੋਂ ਇੰਨਾ ਕੁ ਆਟਾ ਇਹ ਬਣਾ ਲਿਆ, ਕੱਟ ਲਿਆ, ਕਰ ਲਿਆ ਹਨਾ, ਇਹਨੂੰ ਥੋੜਾ ਜਿਹਾ ਤੇਲ ਜ਼ਰੂਰ ਸਰੋਂ ਦਾ ਲਾਇਆ ਜਾਂਦਾਗਾ। ਕੋਈ ਜਿੱਦਾਂ ਘਰਾਂ ਦੇ ਵਿੱਚ ਬੁੜੀਆਂ ਆਪਣੇ ਆਟਾ ਗੁੰਨਦੀਆਂ ਨੇ, ਉਸੇ ਤਰ੍ਹਾਂ ਹੀ ਆਟਾ ਗੁੱਝਿਆ ਜਾਂਦਾਗਾ। ਇਹ ਮਾੜਾ ਮੋਟਾ ਤੇਲ ਜਿਹਾ ਲਾ ਕੇ ਇਹਦੇ ਵਿੱਚ ਪਾਇਆ ਜਾਂਦਾ ਜਿੰਦਰੀ ਦੇ। ਤਾਂ ਇੱਕ ਜਾਣੇ ਨੂੰ ਜਿੰਦਰੀ ਫੇਰਨੀ ਪੈਂਦੀ ਹੈਗੀ। ਇਹ ਪ੍ਰੋਸੈਸ ਹੈਗਾ ਜਿਹੜਾ, ਇਹ ਤਿੰਨ ਜਣਿਆਂ ਦਾ ਪ੍ਰੋਸੈਸ ਹੈਗਾ। ਇੱਕ ਬੰਦਾ ਇਹਦੇ ਉੱਪਰ ਜਿੰਦਰੀ ਫੇਰਨ ਵਾਲਾ ਚਾਹੀਦਾ ਹੈਗਾ ਤੇ ਇੱਕ ਇਹਦੇ ਵਿੱਚ ਆਟਾ ਗਾ ਜਿਹੜਾ ਉਹ ਤੋੜ ਤੋੜ ਕੇ ਪਾਉਣ ਵਾਲਾ, ਇਹਦੇ ਵਿੱਚ ਆਟਾ ਜਿਹੜਾ ਪਾਉਣ ਖਾਤਰ ਚਾਹੀਦਾ ਹੈਗਾ। ਦੋ ਬੰਦੇ ਦਾ ਇੱਥੇ ਹੀ ਲੱਗੇ ਤੇ ਤੀਸਰਾ ਇੱਕ ਜਣਾ ਨਾਲ ਚਾਹੀਦਾ ਗਾ। ਜੋ ਇਹ ਸੇਵੀਆਂ ਤਿਆਰ ਹੋਈ ਜਾਂਦੀਆਂ ਹੁੰਦੀਆਂ ਨੇਗੀਆਂ, ਉਹ ਸੇਵੀਆਂ ਨੂੰ ਇੱਥੋਂ ਕੱਟ ਕਰਕੇ, ਇੱਥੋਂ ਤੋੜ ਕੇ ਲਿਜਾ ਕੇ ਉਹ ਸੇਵੀਆਂ ਨੂੰ ਧੁੱਪ ਦੇ ਵਿੱਚ ਬਾਹਰ ਜਿੱਥੇ ਕੋਈ ਰੱਸੀ ਵਗੈਰਾ ਲਾਈ ਵੀ ਹੈਗੀ, ਉਸ ਰੱਸੀ ਤੇ ਲਿਜਾਣ ਖਾਤਰ ਚਾਹੀਦਾਗਾ, ਕਿਉਂਕਿ ਬਾਹਰ ਲਿਜਾਣੀਆਂ ਕਰਨੀਆਂ ਇਹ ਤੋੜ ਕੇ, ਉਹਨਾਂ ਖਾਤਰ ਚਾਹੀਦਾਗਾ। ਇਸ ਤਰ੍ਹਾਂ ਦੇਖ ਲਓ, ਜਿੱਦਾਂ ਹੁਣ ਇਹ ਕੱਟ ਮਾਰਤਾ ਇਹਦੇ ਉੱਪਰ ਆਟੇ ਦਾ ਥੋੜਾ ਜਿਹਾ ਉਹ ਲਗਾ ਕੇ, ਆਟੇ ਦਾ ਜਿਹੜਾ ਆਪਾਂ ਕਹਿੰਦੇ ਹੈਗੇ ਸੂੜਾ ਵਗੈਰਾ, ਜਿੱਦਾਂ ਵੀ ਉਹ ਕਹਿੰਦੇ ਨੇਗੇ, ਤਾਂ ਉਸ ਤਰ੍ਹਾਂ ਉਹ ਕਰਕੇ ਤਾਂ ਬਾਹਰ ਇਹ ਧੁੱਪ ਦੇ ਵਿੱਚ ਇਦਾਂ ਇਹ ਲਿਜਾਈਆਂ ਜਾਂਦੀਆਂ ਨੇਗੀਆਂ। ਤਾਂ ਉੱਥੇ ਧੁੱਪ ਦੇ ਵਿੱਚ ਇਹ ਇਦਾਂ ਇਹਨਾਂ ਨੂੰ ਪਾ ਦਿੱਤਾ ਜਾਂਦਾਗਾ ਵੀ ਇਹ ਸੁੱਕ ਜਾਣ ਤੇ ਉਧਰ ਇਹ ਦਵਾ ਦਵਾ ਤਿਆਰ ਹੋਈ ਜਾਣ ਤੇ ਇਧਰੋਂ ਮਸ਼ੀਨ ਦੇ ਵਿੱਚੋਂ ਇਹ ਬਣ ਬਣ ਬਾਹਰ ਆਈ ਜਾਂਦੀਆਂ ਨੇ। ਇਹ ਪ੍ਰੋਸੈਸ ਹੈਗਾ ਜੀ ਸਾਰਾ। ਕਿੱਦਾਂ ਦੀ ਲੱਗੀ ਵੀਡੀਓ, ਕਿੱਦਾਂ ਦਾ ਲੱਗਿਆ ਅੱਜ ਦਾ ਆਪਾਂ ਨੂੰ ਤਾਂ ਆਪਣਾ ਤੁਹਾਨੂੰ ਅੱਜ ਦਾ ਬਲੌਗ ਸੇਵੀਆਂ ਦਾ, ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ। ਪੇਜ ਪੀਬੀ ਉੱਨੀ ਬਲੈਕ ਡੇ ਨੂੰ ਦੋਸਤੋ ਕਰ ਲਿਓ ਲਾਈਕ ਐਂਡ ਫੋਲੋ। ਜੇਕਰ ਵੀਡੀਓ ਸਾਡੀ ਤੁਸੀਂ ਇਹ YouTube ਤੇ ਦੇਖੀ ਜਾਂਦੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਜੇਕਰ ਇਹੀ ਵੀਡੀਓ ਸਾਡੀ ਤੁਸੀਂ Facebook page P B ਉੱਨੀ ਬਲੈਕ ਡੀ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਕਰ ਲਓ ਫੋਲੋ ਤੇ ਵਿਚਾਰ ਆਪਦੇ ਕਮੈਂਟਾਂ ਦੇ ਵਿੱਚ ਲਿਖੋ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਜਿਹੜਾ ਭਰਾ ਜ਼ਿਆਦਾ ਵੀਡੀਓ ਸ਼ੇਅਰ ਕਰੂ, ਉਹਦੇ ਲਈ ਅਸੀਂ ਇੱਕ ਕਿਲੋ ਸੇਵੀਆਂ ਇਹ ਜ਼ਰੂਰ ਕੋਰੀਅਰ ਰਾਹੀਂ ਉਹਦੇ ਘਰ ਤੱਕ ਪਹੁੰਚਾਵਾਂਗੇ। ਤਾਂ ਹੁਣ ਦਬਾ ਦਬ ਕਰ ਦਿਓ ਵੀਡੀਓ ਨੂੰ ਸ਼ੇਅਰ, ਪੇਜ ਨੂੰ ਕਰ ਲਓ ਲਾਈਕ ਐਂਡ ਫੋਲੋ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਮਿਲਦੇ ਹਾਂ ਕਿਸੇ ਨੈਕਸਟ ਅਪਡੇਟ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।